ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹਾਂ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਜੀ, ਵਧੀਆ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਪੈਂਦਾ ਸ਼ਹਿਰ ਭਗਤਾ ਭਾਈ ਕਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9417110523।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲਾਂ ਤਾਂ ਜੇ ਗੱਲ ਕਰੀਏ, ਤਿੰਨੇ ਗਰਮੀਆਂ ਦੇ ਤੋਹਫੇ ਆ ਗਏ ਹਨਾ?
ਹਾਂਜੀ ਹਾਂਜੀ।
ਗਰਮੀ ਆ ਜਿਹੜੀ ਬਾਈ ਬਿਲਕੁਲ ਨਹੀਂ ਮੰਨਣੀ। ਪਹਿਲੇ ਨੰਬਰ ਤੇ ਬਾਈ ਜਿਹੜੀ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ।
ਠੀਕ ਆ, ਪਲੂਣ ਸੂਈ ਹੈਗੀ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਆਪਣਾ 10 ਦਿਨ ਹੋ ਗਏ ਸੂਈ ਨੂੰ।
10 ਦਿਨ।
ਹਾਂਜੀ, ਆਪਣੇ ਕੋਲੇ ਆਈ ਨੂੰ ਹੋ ਗਏ 4 ਦਿਨ।
ਠੀਕ ਆ। ਕਿੰਨਾ ਦੁੱਧ ਆ ਜੀ ਹੁਣ ਇਹਦੇ ਥੱਲੇ?
ਇਸ ਟਾਈਮ 18 ਕਿਲੋ ਆ ਜੀ।
ਠੀਕ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਮੈਂ ਨੇ ਚਾਰ ਟਾਈਮ ਚੋ ਲੋ ਜੀ, ਉਹ ਨਹੀਂ ਕੋਈ ਚੱਕਰ।
ਠੀਕ ਆ। ਤੇ ਬੱਚਾ ਬਾਈ ਕੀ ਆ ਗਿਆ ਇਹਦੇ ਮਗਰ?
ਵੱਛਾ ਜੀ, ਵੱਛਾ।
ਬੱਚਾ ਕਰਮ ਵਾਲੀ ਦੇ ਗਈ ਬਾਈ ਵੱਛਾ। ਤੇ ਚਵਾਈ ਚਵੂਈ ਕਿਵੇਂ ਲੱਗੀ ਆ?
ਚਵਾਈ ਇੱਕ ਨੰਬਰ ਆ ਜੀ, ਪੋਲੀ ਆ ਜਮਾਂ, ਧਾਰ ਧੂਰ।
ਚਵਾਈ ਬਾਈ ਕਹਿੰਦੇ ਇੱਕ ਨੰਬਰ ਆ ਬਾਈ।
ਹਾਂਜੀ, ਧਾਰ ਪੋਲੀ ਆ, ਸੀਲ ਆ, ਚਾਰੂ ਪੂਰੀ ਆ।
ਨਾੜਾਂ ਨੂੜਾਂ ਬਾਈ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ, ਕੱਲਾ ਕੱਲਾ ਥਣ ਆ ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਖੋਲਿਓ ਬਾਈ, ਤੋਰ ਦਿਓ ਬਾਹਰ ਨੂੰ। ਬਾਕੀ ਸਵੇਰ ਦੀ ਚਵਾਈ ਹੋਈ ਹੋਊ ਹਨਾ?
ਹਾਂਜੀ ਹਾਂਜੀ।
ਸ਼ਾਮ ਤੱਕ ਬਾਈ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੈਣੀ ਹੈ ਕਰਮਾਂ ਨੇ। ਇੱਕ ਗੱਲ ਜਿਹੜੀ ਇਹਦੇ ਚ ਖਾਸੀਅਤ ਆ ਬਾਈ, ਗਰਮੀਆਂ ਦਾ ਤੋਹਫਾ ਹੀ ਆ ਗਈ। ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਕਿਉਂਕਿ ਬਾਡੀ ਇਹਦੀ HF ਦੀ ਆ, ਥੋੜਾ ਜਿਹਾ ਕ੍ਰੋਸ ਅੰਗ ਵੀ ਪੈ ਜਾਂਦਾ। ਤੇ ਸਮੀ ਪਲੀ ਦੇਖੋ ਬਾਈ, ਫੁੱਲ ਸਮੀ ਪਲੀ ਆ। ਤੇ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਚ?
ਦੁੱਧ ਦੇ ਦੂਗੀ, 20 ਤੋਂ ਬਾਹਰ ਬਾਹਰ ਦੇਊਗੀ।
ਠੀਕ ਆ। ਤੇ ਆਥਣ ਨੂੰ ਫਿਰ ਫਸ ਕੇ ਖੜ ਜਾਂਦੀ?
ਹਾਂਜੀ ਹਾਂਜੀ, ਵਧੀਆ ਪੂਰੀ।
ਠੀਕ ਆ ਬਾਈ, ਆਥਣ ਨੂੰ ਬਾਈ ਕਹਿੰਦਾ ਬਹੁਤ ਸੋਹਣੀ ਤਿਆਰ ਹੁੰਦੀ ਆ। ਬਾਕੀ ਥਣਾਂ ਦਾ ਬਾਈ ਜਿਹੜਾ ਸਾਈਜ਼ ਹੈ ਨਾ, ਚੰਗਾ ਆ ਗਿਆ।
ਇਹ ਡਰਦੀ ਹੈ ਥੋੜਾ ਕੈਮਰੇ ਤੋਂ ਡਰਦੀ ਹੈ।
ਥੋੜਾ ਜਿਹਾ ਡਰਦੀ ਜ਼ਰੂਰ ਆ ਬੱਚੇ ਪਰ ਥੋੜਾ ਜਿਹਾ ਬੱਚੇ ਦਾ ਵੀ ਕਰਦੀ ਹੈਗੀ। ਤੇ ਬਾਕੀ ਜਿਹੜਾ ਲੇਵਾ ਬਾਈ ਬਹੁਤ ਸੋਹਣਾ ਆ ਗਿਆ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂ? ਮੁੱਲ ਇਹਦਾ ਬਾਈ ਫਿਰ ਕੀ ਰਹੂ?
ਇਹਦਾ ਮੁੱਲ ਜੀ ਆਪਣਾ 67,000 ਆ ਜੀ।
67,000, 67,000 ਰੁਪਏ ਬਾਈ ਕਹਿੰਦੇ ਮੁੱਲ ਆ। ਬਾਕੀ ਬਾਈ ਸਨੱਖਪਣਾ ਦੇਖੋ ਵੈੜ ਚ, ਫੇਸ ਵਗੈਰਾ ਬਹੁਤ ਕਮਾਲ ਦਾ ਹੈਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਪ੍ਰਿੰਟ।
ਹਾਂਜੀ, ਊਂ ਸੀਲ ਆ ਗਈ, ਚੋਣ ਨੂੰ ਧਾਰਾਂ ਮਾਰ ਕੇ ਵੀ ਵਿਖਾ ਦਿੰਨੇ ਆ। ਇਧਰੋਂ ਹੀ ਕਰ ਲਓ ਲੈ, ਕੈਮਰੇ ਤੋਂ ਡਰਦੀਆਂ, ਹੋਰ ਨਹੀਂ ਕੋਈ ਚੱਕਰ।
ਠੀਕ ਆ। ਊਂ ਬਾਈ ਕਹਿੰਦਾ ਕੋਈ ਚੱਕਰ ਨਹੀਂ ਬਾਈ, ਠੰਡੀ ਸੀਲ ਫੁੱਲ ਆ। ਥੋੜਾ ਜਿਹਾ ਲੈ।
ਆ ਵੇ ਲੈ, ਧਾਰਾਂ ਮਾਰ ਕੇ ਵਿਖਾ ਦੇ ਲੈ।
ਕਿਆ ਬਾਤ।
ਪੂਰੀ ਮੋਟੀ ਧਾਰ ਆ ਜੀ।
ਸਹੀ ਗੱਲ ਆ। ਲੈ ਲੱਤ ਨਹੀਂ ਛੱਡਨੀ ਬਾਈ, ਠੰਡੀ ਸੀਲ ਦੇਖੋ, ਥੋੜਾ ਕੈਮਰੇ ਤੇ ਜ਼ਰੂਰ ਜਗਦੀ ਆ। ਲੈ ਚਵਾਈ ਦੇਖੋ, ਇੱਕ ਨੰਬਰ ਚਵਾਈ ਆ ਗਈ।
ਹਾਂਜੀ, ਉਹ ਨਹੀਂ ਗੱਲ ਕੋਈ, ਇਹ ਥੋੜਾ ਕੈਮਰੇ ਤੋਂ ਡਰਦੀਆਂ।
ਬਾਕੀ ਨਾੜਾਂ ਨੂੜਾਂ ਦੀ ਗੱਲ ਕਰੀਏ ਬਾਈ, ਲੇਵੇ ਤੇ ਫੁੱਲ ਚੰਗੀਆਂ ਆ ਗਈਆਂ, ਫੀਟਿੰਗ ਵਾਲਾ ਹਵਾਨਾ ਆ ਗਿਆ, ਇਹ ਨਹੀਂ ਹੈਗਾ ਵੀ ਟੁੱਟ ਮਾਇਆ, ਚਾਹੇ 10 ਸੂਏ ਸੂਪੇ ਕਰਮ ਵਾਲੇ।
ਹਾਂਜੀ, ਚਾਰੂ ਵੀ ਪੂਰੀਆਂ ਫੁੱਲ ਆ ਜੀ।
ਠੀਕ ਆ ਬਾਈ, ਚਾਰੂ ਚਰੂ ਬਾਈ ਕਹਿੰਦਾ ਫੁੱਲ ਆ। ਤੇ ਬਾਈ ਇਹਦਾ ਮੁੱਲ ਫਿਰ ਜਾਇਜ਼ ਹੀ ਦੇਣ ਲੈਣ।
ਜਾਇਜ਼ 67,000 ਹੀ ਹੈ ਜੀ, ਆਪਾਂ ਦੇਣ ਲੈਣ ਜੇ ਕੀਤਾ ਹੈਗਾ ਕੋਈ 2-400 ਵਿੱਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਕਿਉਂਕਿ ਐ ਆ ਵੀ ਗਰਮੀਆਂ ਦਾ ਤੋਹਫਾ, ਗਰਮੀ ਤਾਂ ਨੇ ਮੰਨਣੀ ਨਹੀਂ, ਨਾਲੇ ਫੈਟ ਚੰਗੀ ਆਊ ਹਨਾ।
ਹਾਂਜੀ ਹਾਂਜੀ, ਗਰਮੀ ਐ ਦਾ। ਹਾਂਜੀ, ਫੈਂਟ ਫੂਡ ਵਧੀਆ ਆਉਂਦੀ ਹੈ ਜੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ ਆ ਗਿਆ?
ਇਹ ਸੂਣ ਵਾਲੀ ਹੈ ਜੀ, ਇਹ ਦੂਜੇ ਸੂਏ ਸੂਣਾ ਨੇ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਬਸ 3-4 ਦਿਨ ਹੀ ਲਊਗੀ ਮਸਾਂ।
3-4 ਦਿਨ।
ਹਾਂਜੀ, ਦੁੱਧ ਦਾ 20 ਲੀਟਰ ਪਾਇਆ ਬਾਈ।
ਕਿੰਨਾ ਕੁ ਦੁੱਧ ਪਾਇਆ ਵਾ ਬਾਈ ਪਿਛਲੇ ਸੂਏ? ਠੀਕ ਆ। ਤੇ ਫਿਰ ਐਤਕੀ ਕਿੰਨੀ ਕੁ ਉਮੀਦ ਹੈ?
ਆਪਾਂ ਜਿਹਦੋਂ ਲਿਆਂਦੀ ਹੈ ਉਹਨਾਂ ਨੇ ਮੰਨ ਕੇ ਚੱਲ 20 ਲੀਟਰ ਦੱਸਿਆ ਹੈਗਾ। ਬਾਕੀ ਇਹ ਥਣ ਲੇਵਾ ਬਹੁਤ ਚੰਗਾ ਜੀ ਇਹਦਾ, ਬਣਦੀ ਬਹੁਤ ਥੱਲਿਓਂ।
ਸੀਲ ਦੇਖੋ ਯਾਰ ਬਾਈ।
ਸੀਲ ਜਾਂ ਤੁਹਾਨੂੰ ਇਧਰੋਂ ਮਗਰੋਂ ਹੀ ਵਿਖਾ ਦਿੰਦੇ ਆ ਸੀਲ, ਐ ਕੁਛ ਨਹੀਂ ਆਂਦੀਆਂ ਇਹ ਲੈ, ਜਿਵੇਂ ਮਰਜ਼ੀ ਹੱਥ ਉੱਤੇ ਫੇਰੀ ਜਾਓ ਲੈ, ਪੂਰਾ ਵਧੀਆ ਜੀ।
ਕਿਆ ਬਾਤ ਹੈ ਬਾਈ, ਥਣ ਬੜਾ ਚੰਗਾ ਆ ਗਿਆ ਬਾਈ ਹਨਾ, ਮੱਝਾਂ ਨਾਲ ਦਾ ਥਣ ਆ ਗਿਆ ਬਾਈ।
ਆਹ ਲਓ ਲੈ, ਨਾ ਮਾਰਦੀ ਮੂਰਦੀ ਨਹੀਂ ਇਹ ਜਮਾਂ ਹੀ, ਨਾ ਗਰਮੀ ਮੰਨੇ।
ਕੁਆਲਿਟੀ ਦੇਖੋ ਥਣਾਂ ਦੀ, ਨਾੜਾਂ ਨੂੜਾਂ ਦੇਖੋ ਲੇਵੇ। ਸਹੀ ਗੱਲ ਹੈ। ਲੈ ਪੂਛ ਚੱਕ ਕੇ ਖੜ ਗਈ, ਨਾ ਗਰਮੀ ਮੰਨੇ।
ਹਾਂਜੀ ਹਾਂਜੀ
ਨਾਲੇ ਬੱਚੇ ਜਿਹੇ ਜਿਹੇ ਮਰਜ਼ੀ ਲੈ ਲਓ, HF ਦੇ ਲੈਣੇ HF ਦੇ ਦੇ ਦੂ, ਜਰਸੀ ਦੇ ਲੈਣੇ ਜਰਸੀ ਦੇ ਲੈ ਲਓ।
ਹਾਂਜੀ, ਜਿਹੜਾ ਮਰਜ਼ੀ।
ਖੋਲਿਓ ਬਾਈ ਇਹਨੂੰ ਵੀ ਤੋੜ ਦੋ ਖੋਲ ਕੇ। ਤੇ ਲੇਵਾ ਬਾਈ ਪੰਡ ਵਾਲਾ ਤਿਆਰ ਕਰੂਗੀ ਜਦੋਂ ਕਰਮ ਵਾਲੀ ਸੂਊਗੀ।
ਹਾਂਜੀ, ਲੇਵਾ ਪੂਰਾ ਤਿਆਰ ਕਰਕੇ ਫੇਰ ਸੂਗੀ ਇਹ।
ਹਜੇ ਤਾਂ ਤਿਆਰੀ ਕੁਛ ਨਹੀਂ ਬਾਈ, ਹਜੇ ਤਾਂ ਸਟਾਰਟਿੰਗ ਕੀਤੀ ਆ ਲੇਵੇ ਦੀ। ਹਜੇ ਕਿੰਨੇ ਦਿਨ ਕੱਢ ਜੂ ਬਾਈ?
ਬਸ ਇਹ 4-5 ਦਿਨ ਮਸਾਂ ਹੀ ਲਊਗੀ।
4-5 ਦਿਨ ਬਾਈ ਹਜੇ ਲੈ ਜੂਗੀ, ਕਿਉਂਕਿ ਕੁਛ ਪਸ਼ੂ ਸੂੰਦਾ ਸੂੰਦਾ ਵੀ ਲਾਹ ਲੈਂਦਾ। ਤੇ ਬਾਕੀ ਹਵਾਨਾ ਬਾਈ ਚੈੱਕ ਕਰ ਲਓ, ਝੋਲ ਬਹੁਤ ਪਈ ਹੈ, ਜਦੋਂ ਨੂੰ ਤਿਆਰੀ ਕਰੂਗੀ ਬਹੁਤ ਸੋਹਣੀ ਤਿਆਰੀ ਕਰੂਗੀ। ਥਣਾਂ ਦਾ ਜਿਹੜਾ ਸਾਈਜ਼ ਹੈ ਬਾਈ ਬਹੁਤ ਚੰਗਾ ਆ ਗਿਆ, ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ।
ਹਾਂ
ਮੇਨ ਗੱਲ ਨਾ ਠੰਡੀ ਸੀਲ ਬਾਈ ਦੇਖੋ, ਅੰਦਰ ਬਾਈ ਨੇ ਦਿਖਾਈ ਆ, ਫੁੱਲ ਆ ਗਈ ਕਿ ਨਹੀਂ ਬਾਈ?
ਹਾਂਜੀ,
ਮੁੱਲ ਕੀ ਰਹੂ ਬਾਈ ਫਿਰ ਇਹਦਾ ਅੱਜ?
ਇਹਦਾ ਮੁੱਲ ਵੀ 67,000 ਹੀ ਹੈ ਜੀ।
67,000।
ਹਾਂਜੀ
ਠੀਕ ਆ, ਇਹਦਾ ਮੁੱਲ ਵੀ ਬਾਈ 67,000 ਆ। ਬਾਕੀ ਕੱਚੀਆਂ ਵਾਲਾ ਮੁੱਲ ਕਰਿਆ ਬਾਈ ਨੇ, ਅੱਜ ਕੱਚੀ ਆ, ਕੱਚੀਆਂ ਦੇ ਹਿਸਾਬ ਨਾਲ ਬਾਈ ਕਹਿੰਦਾ ਦੇ ਦੇਣੀ ਆ 67,000।
ਹਾਂਜੀ, ਇਹਦੇ ਚੋਂ ਮਾਨਤਾਨ ਥੋੜਾ ਵੱਧ ਕਰ ਦਿਆਂਗੇ।
ਠੀਕ ਆ, ਥੋੜਾ ਜਿਹਾ ਮਾਨ ਤਾਨ ਬਾਈ ਕਹਿੰਦਾ ਆਪਾਂ ਵੱਧ ਕਰ ਦਿਆਂਗੇ। ਬਾਕੀ ਬਾਈ ਨਾੜਾਂ ਦਾ ਅੰਦਾਜ਼ਾ ਲਾ।
ਹਾਂਜੀ, ਉਹ ਨਹੀਂ ਟੱਕਰ ਕੋਈ, ਥਣ ਲੇਵੇ ਦੀ ਆ ਵੇਖ ਲਓ ਲੈ, ਭਾਵੇਂ ਐਂ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ ਹੈ।
ਕਿਆ ਬਾਤ ਆ ਬਾਈ। ਬਾਕੀ ਆਪਾਂ ਝੋਲ ਵਗੈਰਾ ਬਾਈ ਚੈੱਕ ਕਰਾਉਣੇ ਆ ਇਧਰੋਂ ਲੇਵੇ ਦੀ ਵੀ ਕਿੰਨੀ ਕੁ ਪਈ ਆ, ਹਜੇ ਤਾਂ ਕੱਚੀ ਪਈ ਆ ਜਮਾ, ਸਾਰੀਆਂ ਬਲਟਨਾਂ ਕੱਢੋਗੀ ਫੇਰ ਜਾ ਕੇ ਕਰਮ ਵਾਲੇ ਨੇ ਸੂਣਾਗਾ।
ਹਾਂ
ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਗਿਆ ਨਾ, ਇੱਕ ਨੰਬਰ ਸਾਈਜ਼ ਆ ਗਿਆ, ਇੱਕੋ ਜਿਹਾ ਥਣ ਜਮਾ ਸੈਂਚੇ ਵਾਲਾ, ਜਿਹਨੂੰ ਆਪਾਂ ਕਹਦੇ ਜਿਵੇਂ ਮਿਣਕੀ ਲੱਗਾ ਹੁੰਦਾ ਬਾਈ ਹਨਾ ਥਣ।
ਹਾਂ, ਜਮਾਂ ਚਾਰੇ ਥਣ ਇੱਕੋ ਜਿਹੇ ਆ, ਸਾਈਡਾਂ ਤੋਂ ਵੀ ਓਨੀ ਵਿੱਥ ਹੈਗੀ ਤੇ ਦੂਜੇ ਲੋਟ ਵੀ।
ਸਹੀ ਗੱਲ ਆ। ਬਾਕੀ ਰੰਗ ਰੂਪ ਬਾਈ ਸ਼ੈਨ ਬਰੀਡ ਆ ਗਈ ਇੱਕ ਨੰਬਰ।
ਰੰਗ ਰੁੰਗ ਪੂਰਾ ਵਧੀਆ, ਚਾਰੂ ਪੂਰੀ ਫੁੱਲ, ਗਰਮੀ ਗੁਰਮੀ ਨਹੀਂ ਮੰਨਦੀ ਇਹ ਜਮਾਂ ਹੀ,
ਚਮਕ ਆ ਗਈ ਪੂਰੀ ਫੁੱਲ। ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ ਕਿ ਨਹੀਂ।
ਕੋਈ ਡੱਕਾ ਹੀ ਨਹੀਂ ਇਹਨੂੰ।
ਦੋਵੇਂ ਮੌਸਮਾਂ 'ਚ ਹੰਢਣ ਵਾਲੇ ਪਸ਼ੂ ਆ ਅਸਲ ਵਿੱਚ ਜੇ ਗੱਲ।
ਹਾਂਜੀ ਹਾਂਜੀ,
ਤੇ ਅੱਗੇ ਬਾਈ 3 ਨੰਬਰ ਤੇ
ਇਹ ਵੀ ਸੂਣ ਵਾਲੀ ਹੈ ਜੀ, ਇਹ ਦੂਜੇ ਸੂਣ ਆਈਆਂ ਨੇ।
ਕਿਹੜਾ ਸੂਆ ਸੂੰਦੀ ਹੈ? ਤੇ ਵੱਡੀ ਤੇ ਚਮਕ ਦੀ ਗੱਲ ਤਾਂ ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ ਹਨਾ।
ਚਮਕ ਤਾਂ ਤੁਹਾਡੇ ਸਾਹਮਣੇ ਹੀ ਹੈ,
ਸਹੀ ਗੱਲ ਆ ਬਾਈ, ਚਮਕ ਵਗੈਰਾ ਯਾਰ ਚੈੱਕ, ਕਿਆ ਬਾਤ ਆ ਬਾਈ।
ਸ਼ੌਂਕ ਨਾਲ ਹੀ ਪਾਲੀ ਵੀ ਹੈ ਕਿਸੇ ਦੀ।
ਮੈਂ ਕਹਿਣਾ ਨਾ ਸ਼ੌਂਕ ਦੇਖੋ ਕਿੰਨਾ ਕਿਸੇ ਬੰਦੇ।
ਹਾਂ, ਸੀਲ ਇਹ ਵੀ ਪੂਰੀ ਹੈਗੀ। ਐਂ ਲੈ, ਇਹ ਲੈ, ਬਹਿ ਜਾ ਥੱਲੇ।
ਕਿਆ ਬਾਤ ਆ, ਲੈ ਬਾਈ ਠੰਡੀ ਸੀਲ ਦੇਖੋ ਯਾਰ।
25 ਕਿਲੋ ਦੁੱਧ ਪਹਿਲੇ ਸੂਏ ਪਾਇਆ ਜੀ ਇਹਨੇ।
ਠੀਕ ਆ, ਐਤਕੀ ਬਾਈ ਕਿੰਨਾ ਦੇ ਦੂ ਫਿਰ?
ਐਤਕੀ ਵੀ ਵੱਧ ਦੇਊਗੀ, ਘੱਟ ਨਹੀਂ ਦਿੰਦੀ।
ਬਾਕੀ ਥਣ ਆ ਗਿਆ ਗੁਲਾਬੀ, ਨਾੜਾਂ ਦੇਖੋ ਬਾਈ।
ਹਾਂ, ਕੈਮਰਾ ਭਾਵੇਂ ਜਮਾਂ ਨੇੜੇ ਕਰ ਦੋ, ਇਹ ਘਬਰਾਉਂਦੀ ਨਹੀਂ ਜਮਾਂ ਹੀ।
ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ ਆ ਗਈ, HF ਬਰੀਡ ਆ ਗਈ।
ਹਾਂ ਹਾਂਜੀ,
ਫੇਸ ਦੇਖੋ ਯਾਰ, ਇੰਨੀ ਸਮਾਈ ਮੈਂ ਕਹਿਣਾ ਕਿ ਜਿਵੇਂ ਕੋਈ ਬੰਦਾ ਉੱਤੇ ਹੀ ਰਹਿੰਦਾ ਹੁੰਦਾ ਸਾਰਾ ਦਿਨ ਹਨਾ ਬਾਈ।
ਇਹਨੂੰ ਕੋਈ ਕੈਲਸ਼ੀਅਮ ਜਾਂ ਕੋਈ ਚੀਜ਼ ਦੇਣੀ ਹੈ, ਇਹ ਐ ਨਹੀਂ ਐ ਆਰਾਮ ਨਾਲ ਹੀ ਲੈ, ਜਿਵੇਂ ਮਰਜ਼ੀ ਦੇਈ ਚੱਲੋ। ਲੈ ਲੈ ਲੈ, ਆਹ ਵੇਖ ਲਓ।
ਕਿਆ ਬਾਤ ਆ, ਲੈ ਬਾਈ, ਮੈਂ ਕਹਿਣਾ ਬਾਹਲੀ ਉਹ ਕਰੀ ਵੀ ਆ ਨਾ।
ਮੈਂ ਗੋਣੀ ਗੋਣਾ ਬਾਈ, ਅੱਜ ਜਿਹਨੇ ਘਰੇ ਰੱਖਣੀ ਹੈ, ਚਲੋ ਸਾਡਾ ਤਾਂ ਵਪਾਰ ਦਾ ਕੰਮ ਹੈ, ਤਾਂ ਵੇਚਣੀ ਵੇਚਣੀ ਹੈ, ਠੀਕ ਹੈ, ਪਰ ਜਿਹਨੇ ਘਰੇ ਰੱਖਣੀ ਉਹਨੂੰ ਸੌਦਾ ਮਾੜਾ ਨਹੀਂ ਆ।
ਹੂੰ, ਸਹੀ ਗੱਲ ਆ। ਗੁਣ ਤਾਂ ਬਾਈ ਇੰਨਾ ਦੇਖ ਲਓ, ਨਹੀਂ ਪਸ਼ੂ ਨੂੰ ਕੋਈ ਚੀਜ਼ ਵਗੈਰਾ ਦੇਣੀ ਆ ਤਾਂ ਪਸ਼ੂ ਲੈਂਦਾ ਨਹੀਂ।
ਪੂਰੇ ਫੁੱਲ ਪੋਲੀ ਪੂਰੀ, ਮੂੰਹ ਦੀ ਚਾਰੂ ਪੂਰੀ। ਮੈਂ ਡੱਕਾ ਹੀ ਕੋਈ ਨਹੀਂ, ਜੇ ਮਰਜ਼ੀ ਇਹਨੂੰ ਕਰੀ ਚਲੋ, ਲੈ ਐਂ ਫੜ ਕੇ
ਸਹੀ ਗੱਲ ਆ। ਲੈ ਮੂੰਹ ਫੜ ਲਓ, ਮੌਜ ਨਾ ਕਰਮ ਵਾਲੀ ਮੂੰਹ ਟੱਟਦੀ ਆ।
ਐਂ ਕਰ ਲਓ, ਲੈ ਡੱਕਾ ਹੀ ਕੋਈ ਨਹੀਂ।
ਕਿਆ ਬਾਤ, ਲੈ ਚਾਰੂ ਚੁਰੂ ਦੇਖੋ ਫੁੱਲ ਆ ਨਾ।
ਲੈ ਲੈ, ਹਾਂ,
ਖੋਲਿਓ ਬਾਈ, ਤੋਰਿਓ ਉਹਨੂੰ ਵੀ। ਬਾਕੀ ਢਾਂਚਾ ਬਈ ਇੰਨਾ ਕੁ ਚੰਗਾ ਆ ਗਿਆ, ਪਲੀ ਵੀ ਇੰਨੀ ਕੁ ਆ, ਮੈਂ ਕਹਿਣਾ ਵੀ ਸਾਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਪੈਣੀ, ਵੱਡੀ ਬੁੱਢੀ ਫੁੱਲ ਆ ਗਈ।
ਪੂਰੀ ਵੱਡੀ ਹੈ ਜੀ ਕੱਦ ਵਾਲੀ।
ਕੱਦ ਵਾਲੀ ਆ। ਚਮਕ ਚਮਕ ਦੇਖੋ ਬਾਈ, ਪਹਿਲਾਂ ਤਾਂ ਤੋਰਾ ਦੇਖੋ, ਇੱਕ ਨੰਬਰ ਆ ਗਿਆ। ਰੇਲ ਗੱਡੀ ਦੇ ਡੱਬੇ ਵਰਗੀ ਪਈ ਆ, ਇੰਨੀ ਕੁ ਕਰਮ ਵਾਲੀ ਲੰਮੀ ਆ ਗਈ। ਲੇਵਾ ਤਾਂ ਹਜੇ ਬਹੁਤ ਸੋਹਣਾ ਤਿਆਰ ਕਰੂਗਾ, ਹਜੇ ਤਾਂ ਸਾਰੀਆਂ ਢਿੱਲਾਂ ਕੱਢਣੀਆਂ ਨੇ।
ਹਾਂ,
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਬਸ ਹਫਤਾ ਲੈ ਜੂਗੀ।
ਇੱਕ ਹਫ਼ਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ ਜਦੋਂ ਹੋ ਗਈ ਤਿਆਰ। ਤੇ ਮੁੱਲ ਅੱਜ ਫਿਰ ਕੱਚੀਆਂ ਵਾਲੀ ਹੋਊ ਬਾਈ ਇਹਦਾ?
ਹਾਂਜੀ, ਅੱਜ ਕੱਚੀਆਂ ਵਾਲੀ ਕਰਾਂਗੇ, ਜਮਾਂ ਦੇਣ ਲੈਣ ਹਾਂ ਤੇ ਨਾ।
ਠੀਕ ਆ। ਬਾਕੀ ਯਾਰ ਗੱਲ ਨਾ ਜਿਹੜੀ ਕਹਿਣ ਦੀ ਆ ਬਾਈ, ਇੰਨੀ ਸਮੀ ਪਲੀ ਨਹੀਂ ਹੁੰਦੀ ਯਾਰ ਹਨਾ।
ਹਾਂ, ਪੂਰੀ ਫੁੱਲ ਚਮਕ ਵਾਲੀ ਆ।
ਕੋਈ ਅੰਗ ਮੈਂ ਕਹਿਣਾ ਕਿਤੇ ਨਾ ਮੱਛਰ ਦਾ ਦਾਗ ਨਾ ਮੱਖੀ ਦਾ ਦਾਗ, ਐ ਇੱਕੋ ਜਿਹੀ ਪਈ ਆ ਸਾਫ ਜਮਾ। ਬਾਕੀ ਥਣਾਂ ਦਾ ਸਾਈਜ਼ ਵਗੈਰਾ ਬੜਾ ਚੰਗਾ ਆ ਗਿਆ। ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ ਅੱਜ?
ਇਹਦਾ ਮੁੱਲ ਜੀ ਦੇਣ ਲੈਣ 87,000।
87,000।
ਹਾਂਜੀ,
ਚੱਕੋ ਬਾਈ, ਕੋਈ 95 ਨਹੀਂ, ਕੋਈ 90 ਨਹੀਂ।
ਕੋਈ 95 ਨਹੀਂ, ਕੋਈ 90 ਨਹੀਂ, 87,000 ਹਾਂ ਤੇ ਨਾ।
87,000 ਹਾਂ ਤੇ ਨਾ ਹੀ ਆ। ਬਾਕੀ ਲੇਵੇ ਦੀ ਜਿਹੜੀ ਫੀਟਿੰਗ ਆ ਬਾਈ ਬਾਹਲੀ ਕਮਾਲ ਦੀ ਆ, ਦਿਨਾਂ ਦੀ ਕੱਚੀ ਪਈ ਆ।
ਮੈਂ ਨਾ ਭਾਵੇਂ ਬੱਚੇ ਨੂੰ ਛੋਟੇ ਨੂੰ ਪਾ ਦੇ ਥੱਲੇ ਇਹਦੇ, ਖਰਾਬ ਨਾ ਕਰੂਗੀ।
ਸਹੀ ਗੱਲ ਆ।
ਤੁਹਾਨੂੰ ਆ ਧਾਰਾਂ ਆਪਣਾ ਵਿਖਾ ਹੀ ਦਿੰਨੇ ਆ, ਮਾੜਾ ਜਿਹਾ ਪਾ ਦਈਏ ਇਹਦਾ।
ਕਿਆ ਬਾਤ। ਲੈ ਠੰਡੀ ਸੀਲ ਦੇਖੋ, ਲੇਵਾ ਦੇਖੋ ਬੜਾ ਕਮਾਲ।
ਆਈਂ ਬਹਿ ਜਾਓ, ਲੈ ਇੱਧਰ ਹੀ ਵੇਖ ਲਓ, ਲੈ ਕਰੋ ਨੇੜੇ, ਲੈ
ਕਿਆ ਬਾਤ ਆ ਯਾਰ ਹਨਾ।
ਖਰਾਬ ਕਰਨ ਵਾਲੀ ਚੀਜ਼ ਹੀ ਨਹੀਂ ਇਹ।
ਠੰਡੀ ਸੀਲ ਦੇਖੋ।
ਅਜੇ ਤਾਂ ਆਹ ਚੀਜ਼ ਇਹਨੇ ਕੱਢ ਕੇ ਸੁਣਿਆ ਵਾਲਾ ਜਿਹੜੇ।
ਮੈਂ ਕਹਿਣਾ ਬਾਈ ਖੜਿਆ ਨਹੀਂ ਜਾਣਾ, ਬੈਠ ਨੇ ਗੱਲਾਂ ਕਰਾਉਣੀਆਂ ਜਦੋਂ ਨੂੰ ਕਰਮਾਂ ਨੇ ਸੂਣਾ ਗਾ ਕਿ ਨਹੀਂ।
ਹਾਂ ਹਾਂਜੀ,
ਹਜੇ ਤਾਂ ਕੱਚੀ ਪਈ ਆ ਬਾਈ। ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ ਅੱਜ 85 ਦੀ ਬਾਈ, 87,000 ਦੀ।
87,000। ਹਾਂਜੀ
ਅੱਜ 87,000 ਰੁਪਏ ਦੇ ਦੇਣੇ ਆ, ਜਿੱਦਾਂ ਹੋ ਗਈ ਤਿਆਰ ਬਾਈ ਮੁੱਲ ਹੋਊਗਾ ਉਹ ਜਿਹਾ। ਤੇ ਅੱਜ
ਹਾਂਜੀ, ਇਹਦੇ ਸੂਪ ਹੀ ਉੱਤੇ ਹੋਏ ਆ।
ਜਮਾਂ ਜਾਇਜ਼ ਤੇ ਜਮਾਂ ਦੇਣ ਲੈਣ ਮੁੱਲ ਕਰਿਆ ਬਾਈ ਨੇ। ਜਿੰਨਾ ਲੇਵਾ ਮਗਰ ਨੂੰ ਹੋਊਗਾ ਓਨਾ ਹੀ ਮੂਹਰ ਨੂੰ ਹੋਊਗਾ, ਸਾਰੀਆਂ ਬਲਟਲਾਂ ਕੱਢੂਗੀ ਫੇਰ ਜਾ ਕੇ ਕਰਮਾਂ ਨੇ ਕਿਤੇ ਸੂਣਾਗਾ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।